ਜੀ, ਅਸੀਂ ਗੇਟ 'ਚ ਖੜ੍ਹੇ ਅੰਦਰ ਸੀਗੇ ਅਤੇ ਕਹਿੰਦਾ ਮੈਂ ਕਿਰਪਾਨਾਂ ਨਾਲ ਗਲੇ ਵੱਢ ਦੂੰਗਾ ਅਤੇ ਮੈਂ ਅੱਜ ਇੱਕ ਪਾਸਾ ਕਰਨਾ ਹੀ ਕਰਨਾ ਕਹਿੰਦਾ।
ਕੌਣ ਸੀਗਾ ਜੀ?
ਇਹ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਸਾਸ ਜਾਣਦੇ ਨਹੀਂ ਜੀ ਇਹਨੂੰ।
ਕੀ ਹੋਇਆ ਅੱਜ ਫਿਰ ਇੱਥੇ?
ਅੱਜ ਹੀ ਬਸ ਐਂ ਲੜਾਈ ਕਰਕੇ ਜਦੋਂ ਅਸੀਂ ਕਿਹਾ ਭਾਈ ਤੂੰ ਕੈਮਰਾ ਕਿਉਂ ਲਗਾਉਂਦਾ ਇੱਥੇ, ਸਾਹਮਣੇ ਕੈਮਰਾ ਲਗਾ ਰੱਖਿਆ ਇਹਨੇ। ਅਸੀਂ ਕਿਹਾ ਕੈਮਰਾ ਕਿਉਂ ਲਗਾਉਂਦਾ ਹੈਗਾ? ਕਹਿੰਦਾ ਇੱਥੇ ਤਾਂ ਹੀ ਕੈਮਰਾ ਲੱਗੂਗਾ। ਛਾਤੀ ਪਿੱਟ ਪਿੱਟ ਕੇ ਕਹਿੰਦਾ ਇੱਥੇ ਤਾਂ ਹੀ ਕੈਮਰਾ ਲੱਗੂਗਾ, ਜਿਹਨੂੰ ਮਰਜ਼ੀ ਸੱਦ ਲਓ, ਜੋ ਮਰਜ਼ੀ ਕਰ ਲਓ।
ਕੀ ਉਹਨੇ ਹਮਲਾ ਵੀ ਕੀਤਾ ਹੈ?
ਹਾਂਜੀ, ਉਹਨੇ ਹਮਲਾ ਕੀਤਾ, ਗਾਲਾਂ ਕੱਢਦਾ ਜੀ।
ਕੀ ਹੋਇਆ ਹਮਲਾ ਕਰਨ ਤੋਂ ਬਾਅਦ?
ਹਮਲਾ ਕਿਰਪਾਨਾਂ ਮਾਰੀਆਂ ਜੀ, ਸਾਡੇ ਦੋਨੇ ਜਵਾਕਾਂ ਦੇ ਭਰਾਵਾਂ ਤੇ ਸਾਡੇ ਤੇ ਕਿਰਪਾਨਾਂ ਮਾਰੀਆਂ।
ਕੀ ਕਿੰਨਾ ਕੁ ਜ਼ਖਮੀ ਹੋਇਆ ਕੀ?
ਕਾਫੀ ਬਾਂਹ ਵੱਢੀ ਗਈ ਉਹਦੀ, ਕਾਫੀ ਬਾਂਹ ਵੱਢੀ ਗਈ। ਦੂਜੇ ਮੁੰਡੇ ਦੇ ਵੀ ਇੱਥੇ ਆਹ ਚੀਜ਼ 'ਤੇ ਵੱਜੀ ਹੈ ਕਾਫੀ ਸੱਟ। ਗਲ ਵੱਢਣ ਦੀ ਕੋਸ਼ਿਸ਼ ਕਰਦੇ ਨੇਗੇ।
ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਕੁਛ ਇਹ ਸਾਡੇ ਨਾਲ ਕਰਦੇ, ਇਹਨਾਂ ਨਾਲ ਵੀ ਹੋਵੇ ਉਹੀ ਕੁਛ, ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਬਾਅਦ ਚ ਕਹਿ ਕੇ ਗਿਆ, ਕਹਿੰਦਾ ਮੈਂ ਕਿਰਪਾਨ ਨਾਲ ਗਲਾ ਵੱਢ ਦੂੰਗਾ ਜੀ। ਅੰਦਰ ਜਾ ਕੇ ਕਿਰਪਾਨ ਕੱਢ ਕੇ ਮੁੰਡੇ ਦੇ ਗਲੇ ਦੇ ਕਿਰਪਾਨ ਮਾਰਦਾ ਸੀ, ਬੱਚਤ ਕਰ ਲਈ, ਦੂਜੇ ਮੁੰਡੇ ਨੇ ਆ ਕੇ ਬਚਾ ਲਿਆ ਤਾਂ ਉਹਦੀ ਬਾਂਹ ਵੱਢਤੀ। ਅਸੀਂ ਇਨਸਾਫ ਚਾਹੁੰਦੇ ਹਾਂ, ਸਾਡੇ ਜਿਵੇਂ ਜਵਾਕ ਦਾ ਖੂਨੋ ਖੂਨ ਹੋਇਆ ਸੀ ਨਾ, ਇਨਸਾਫ ਅਸੀਂ ਵੀ ਇਹਦਾ ਐਵੇਂ ਹੀ ਚਾਹੁੰਦੇ ਜਿਵੇਂ ਸਾਡੇ ਨਾਲ ਇਹਨੇ ਕੀਤਾ ਹੈ। ਸਾਡਾ ਇਹ ਸਾਹਮਣੇ ਹੈ ਜੀ, ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ।
ਕੌਣ ਹੈ ਜੀ ਉਹ ਬੰਦਾ?
2 ਸਾਲ ਹੋ ਗਏ, 20 ਸਾਲਾਂ ਦੀ ਕੁੜੀ ਨਾਲ ਇਹਨੇ ਵਿਆਹ ਕਰਵਾਇਆ।
ਕੀ ਨਾਮ ਕੀ ਹੈ ਉਹਦਾ ਜੀ?
ਨਾਮ ਪਰਮਜੀਤ ਹੈ ਜੀ। ਸਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਜੀ, ਅਸੀਂ ਤਾਂ ਬੁਲਾਉਂਦੇ ਨਹੀਂ, ਚਲਾਉਂਦੇ ਨਹੀਂ। ਸਾਡੇ ਨਾਲ ਅਣਬਣ ਹੈ ਜੀ। ਹਰ ਵੇਲੇ ਸਾਨੂੰ ਦੇਖ ਕੇ ਵੱਧ ਘੱਟ ਬੋਲਦਾ ਜੀ। ਜਦੋਂ ਦੇਖੋ ਇਹੀ ਗੱਲ ਬੋਲੂਗਾ, ਮੈਂ ਕਿਰਪਾਨਾਂ ਚਲਾ ਕੇ ਜ਼ਮਾਨਤਾਂ ਨਹੀਂ ਹੋਣੀਆਂ, ਮੈਂ ਜੇਲ੍ਹ 'ਚ ਫਸਾ ਦੂੰਗਾ, ਕੋਈ ਜ਼ਮਾਨਤ ਨਹੀਂ ਕਰਾ ਸਕਦਾ, ਮੈਂ ਕਿਰਪਾਨਾਂ ਨਾਲ ਗਲੇ ਵੱਢ ਦੂੰਗਾ। ਇਹ ਗੱਲ ਹਰ ਵੇਲੇ ਬੋਲਦਾ ਜੀ।
ਇਹ ਨਾ ਬਹੁਤ ਮੰਦਭਾਗੀ ਘਟਨਾ ਹੋਈ ਹੈ। ਦੇਖੋ, ਗਲੀ ਗੁਆਂਢ ਵਿੱਚ ਆਪਾਂ ਰਹਿੰਦੇ ਹਾਂ ਨਾ, ਗਲੀ ਗੁਆਂਢ 'ਚ ਮੋਹ ਪਿਆਰ ਨਾਲ ਰਹਿਣਾ ਚਾਹੀਦਾ, ਪਰ ਜਿਹੜੇ ਬੰਦਾ ਨੇ ਬਿਲਕੁਲ ਅੱਤ ਚੱਕ ਰੱਖੀ ਸੀ ਗਲੀ ਵਿੱਚ। ਇਹ ਡੇਲੀ ਪਰੇਸ਼ਾਨ ਕਰਦਾ ਸੀ, ਲੇਡੀਜ਼ ਨੂੰ ਵੀ ਦੇਖ ਕੇ ਗੰਦ ਬਕਦਾ ਸੀ ਹੁੰਦੀ ਅਤੇ ਨਾ ਉਹਨਾਂ ਨਾਲ ਬਹੁਤ ਜ਼ਿਆਦਾ ਕਾਫੀ ਚਿਰ ਪਹਿਲਾਂ ਵੀ ਇਹਨਾਂ ਦੀ ਬਹੁਤ ਆਪਸ ਵਿੱਚ ਹੋਈ ਸੀ, ਪਰ ਅੱਜ ਉਹਨੇ ਰੰਜਿਸ਼ ਕੱਢੀ ਹੈ ਕਿ ਇੰਨੀ ਬੁਰੀ ਤਰ੍ਹਾਂ ਹਾਲਤ ਕੀਤੀ ਨਾ ਮੁੰਡੇ ਦੀ ਕਿ ਦੇਖਿਆ ਨਹੀਂ ਜਾ ਰਿਹਾ ਹੈਗਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਇਸ ਚੀਜ਼ ਦੇ ਵਿੱਚ ਅਤੇ ਉਸ ਬੰਦੇ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਅਤੇ ਉਹ ਗਲੀ 'ਚ ਨਹੀਂ ਰਹਿਣਾ ਚਾਹੀਦਾ।
ਕੀ ਇਸ ਚੀਜ਼ ਨਾਲ ਹਮਲਾ ਕੀਤਾ ਗਿਆ?
ਤਲਵਾਰਾਂ ਨਾਲ ਕੀਤਾ ਜੀ।
ਕਿੰਨੇ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਉਹਨਾਂ ਦੇ ਇੱਥੇ ਮੋਢੇ 'ਤੇ ਵੱਜੀ ਹੈ, ਬਾਜੂ 'ਤੇ ਵੱਜੀ ਹੈ ਅਤੇ ਉਹਨਾਂ ਦੇ ਹੈਂਡ 'ਤੇ ਵੱਜੀ ਹੋਈ ਹੈ। ਵੀ ਅੱਗੇ ਤੋਂ ਕੋਈ ਮਾਨਸਾ ਵਿੱਚ ਇਹੋ ਜਿਹਾ ਕੋਈ ਵੀ ਆਂਢ ਗੁਆਂਢ ਵਿੱਚ ਕੇਸ ਨਾ ਹੋਵੇ, ਉਹਨੂੰ ਸਬਕ ਮਿਲੇ ਅਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ, ਜਦੋਂ ਗਲੀ ਮੁਹੱਲੇ ਦਾ ਏਕਾ ਹੁੰਦਾ ਤਾਂ ਗਲਤ ਬੰਦੇ ਦੇ ਖਿਲਾਫ ਆਵਾਜ਼ ਉੱਠਦੀ ਹੈ।
ਇਹ ਘਟਨਾ ਹੋਈ ਹੈ ਜੀ, ਇਹ ਸਾਡੇ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਸਿਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਅਸੀਂ ਮਾਨਸਾ ਦੇ ਵਿੱਚ ਵਰਕ ਕਰ ਰਹੇ ਹਾਂ, ਚੰਦਨ ਜਿੰਦਲ ਜੀ ਇਹਨਾਂ ਦਾ ਨਾਮ ਹੈ। ਇਹਨਾਂ ਤੇ ਅੱਜ ਜਿਹੜਾ ਜਾਨਲੇਵਾ ਹਮਲਾ ਹੋਇਆ ਹੈਗਾ, ਉਹ ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਧਿਆਨ ਨਾਲ ਦੇਖੋ ਵੀ ਉਹਨਾਂ ਦੇ ਬਹੁਤ ਬੁਰੀ ਤਰੀਕੇ ਨਾਲ ਤਲਵਾਰਾਂ ਨਾਲ ਉਹਨੂੰ ਵੱਢਿਆ ਗਿਆ ਹੈਗਾ। ਤੇ ਇਹ ਜਿਹੜੀ ਘਟਨਾ ਹੋਈ ਹੈ, ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਬੰਦਿਆਂ ਤੇ ਜਲਦ ਤੋਂ ਜਲਦ ਅਟੈਂਪਟ ਟੂ ਮਰਡਰ ਦਾ ਜਿਹੜਾ ਹੈਗਾ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਇਹ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਮਾਹੌਲ ਹੈ ਜਿਹੜਾ ਪੰਜਾਬ ਦਾ ਖਰਾਬ ਕਰ ਰੱਖਿਆ ਹੈਗਾ, ਉਹ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨੇ, ਸਾਡੇ ਪਿਛਲੇ ਦਿਨਾਂ 'ਚ ਤੁਸੀਂ ਦੇਖੋਗੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਇੱਕ ਸ਼ਿਵ ਸੈਨਾ ਦਾ ਜਿਹੜਾ ਮੰਗਤ ਰਾਮ ਮੰਗਾ ਸੀਗਾ, ਉਹਦੇ 'ਤੇ ਵੀ ਅਟੈਕ ਇੱਦਾਂ ਦਾ ਹੀ ਹੋਇਆ ਸੀਗਾ, ਉਹਨੂੰ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਸੀਗਾ। ਤਾਂ ਅਸੀਂ ਪ੍ਰਸ਼ਾਸਨ ਨੂੰ, SSP ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਰੰਤ ਇਸ 'ਤੇ ਜਿਹੜਾ ਫੌਰੀ ਐਕਸ਼ਨ ਲਿਆ ਜਾਵੇ ਤੇ ਤੁਰੰਤ ਜਿਹੜਾ ਪਰਚਾ ਜਿਹੜਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ। ਜੇ ਪਰਚਾ ਨਹੀਂ ਹੁੰਦਾ ਜਾਂ ਉਹਨਾਂ ਨੂੰ ਅੰਦਰ ਨਹੀਂ ਕੀਤਾ ਜਾਂਦਾ, ਕਿਸੇ ਵੀ ਟਾਈਪ ਦੀ ਢਿੱਲ ਵਰਤੀ ਜਾਂਦੀ ਹੈ, ਤਾਂ ਅਸੀਂ ਸਵੇਰ ਤੱਕ ਦਾ ਇੱਕ ਵਾਰ ਸਮਾਂ ਦਿੰਦੇ ਹਾਂ, ਨਹੀਂ ਉਸ ਤੋਂ ਬਾਅਦ ਸ਼ਿਵ ਸੈਨਾ ਸ਼ਿੰਦੇ ਗਰੁੱਪ ਹੈ ਜਿਹੜਾ ਪੱਕਾ ਧਰਨਾ ਜਿਹੜਾ ਉਹ ਲਗਾਏਗਾ।